ਲਓ ਵੀ ਕਹਿੰਦੇ ਅੱਜ ਤਾਂ ਰਿਕਾਰਡ ਤੋੜ ਦਿਆਂਗੇ, ਪਹੁੰਚ ਗਏ ਆ Wada Depot ਦੇ। ਚਾਹੇ ਮੁੰਡਿਆਂ ਨੇ ਆਉਣਾ, ਚਾਹੇ ਕੁੜੀਆਂ ਨੇ ਆਉਣਾ, ਰੈਡੀਮੇਡ ਕੱਪੜਿਆਂ ਦੇ ਵਿੱਚ ਕਰ ਦਿਆਂਗੇ ਟੌਰਾਂ ਪੂਰੀਆਂ ਸਾਡੀਆਂ। ਆਹ ਦੇਖੋ ਜੀ, ਵੱਡੇ ਵੱਡੇ ਜਿਹੜੀਆਂ ਤੁਹਾਡੀਆਂ ਚੀਜ਼ਾਂ ਪਸੰਦੀ ਦੀਆਂ, ਕੋਈ ਬਾਰਾਂ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਕੋਈ ਨੌ ਸੌ ਮੰਗਦਾ, ਕੋਈ ਅੱਠ ਸੌ ਮੰਗਦਾ, ਪਰ ਸਾਡੇ ਕੋਲ ਆ ਜਾਓ, ਮਿੱਟੀ ਦੇ ਭਾਅ ਕੱਪੜਾ ਕਰਤਾ, ਮਿੱਟੀ ਦੇ ਭਾਅ।
ਲੋ ਭਾਜੀ, ਕੁੜੀਆਂ ਵਾਸਤੇ ਦੇਖੋ ਕਿੰਨੀ ਕਿੰਨੀ ਸੋਹਣੀ ਟੀ-ਸ਼ਰਟ ਆ ਚੁੱਕੀਆਂ ਹੈਗੀਆਂ। ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੇ। ਦੇਖੋ ਕਿੰਨਾ ਪਿਆਰਾ ਸਟਾਫ ਆ ਚੁੱਕਾ, ਨਾਲ ਕਿੰਨੇ ਕਿੰਨੇ ਪਿਆਰੇ ਲੋਗੋ ਆ ਚੁੱਕੇ ਹੈਗੇ ਆ। ਸਿਰਫ ਆਪਾਂ ਦੇਣੀ ਹੈ ਪੰਜ ਸੌ ਵਾਲੀ ਦੋ ਸੌ ਪਝੱਤਰ ਰੁਪਏ ਵਿੱਚ।
ਦੇਖੋ ਜੀ, ਭਾਵੇਂ ਤੁਸੀਂ ਭੈਣ ਭਰਾ ਹੋ, ਭਾਵੇਂ ਤੁਸੀਂ ਹਸਬੈਂਡ ਵਾਈਫ ਹੋ, ਇਹ ਫੈਮਿਲੀ ਕੰਪਲੀਟ ਸ਼ੋਰੂਮ ਆ। ਕੁੜੀਆਂ ਲਈ ਕੱਪੜੇ ਵੀ ਦੇ ਰਹੇ ਆ, ਮੁੰਡਿਆਂ ਲਈ ਵੀ ਦੇ ਰਹੇ ਆ। ਜਿਨ੍ਹਾਂ ਦੇ ਸਟੂਡੈਂਟ ਵੀਜ਼ੇ ਲੱਗ ਗਏ ਆ, ਤੁਸੀਂ ਬਾਹਰਲੇ ਮੁਲਕਾਂ 'ਚ ਜਾ ਰਹੇ ਹੋ, ਮੁੰਡਿਓ ਆ ਜਾਓ ਛੇਤੀ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਇਸ ਗੱਲ ਦੀ ਗਾਰੰਟੀ ਦਿੰਨੇ ਆ, ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈ ਕੇ ਟੈਚੀ ਭਰਨਾ, Wada Depot ਨੇ ਉਹੀ ਕੱਪੜਾ ਤੁਹਾਨੂੰ ਵੀਹ ਹਜ਼ਾਰ ਰੁਪਏ ਦੇ ਦੇਣਾ ਆ।
ਇਹ ਵੀ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਚੁੱਕਾ, ਸਿਰਫ ਚਾਰ ਸੌ ਚੁਰਾਨਵੇਂ ਰੁਪਏ ਵਿੱਚ। ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ। ਨਾਲ ਦੇਖੋ ਕਾਲਰ ਕਿੰਨੇ ਵਧੀਆ ਬਣੇ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਾ ਦਿੱਤੇ ਹੈਗੇ ਆ।
ਜਿਹੜੇ ਮੇਰੇ ਭਲਵਾਨ ਭਰਾ ਆ, ਉਹਨਾਂ ਨੂੰ ਵੀ ਘਬਰਾਉਣ ਦੀ ਲੋੜ ਕੋਈ ਨਹੀਂ। ਕਹਿੰਦੇ ਵੀ ਅਸੀਂ ਤਾਂ ਸਾਰਾ ਹੀ ਸ਼ਹਿਰ ਲੱਭ ਲਏ, ਸਾਰੇ ਦੁਕਾਨਾਂ 'ਤੇ ਚਲ ਗਏ, ਸਾਨੂੰ ਸਾਡਾ ਸਾਈਜ਼ ਨਹੀਂ ਮਿਲਦਾ। ਸਾਈਜ਼ ਦੇਖੋ, ਜਿੱਦਾਂ ਦਾ ਮਰਜ਼ੀ ਤੁਹਾਡਾ ਸਾਈਜ਼ ਹੋਵੇ, ਵੱਡੇ ਵੱਡੇ ਖੁੱਲੇ ਡੁੱਲੇ ਸਾਈਜ਼ ਦੀਆਂ ਸਾਨੂੰ ਸ਼ਰਟਾਂ ਮਿਲ ਜਾਣੀਆਂ। ਮਿਲਣੀਆਂ ਵੀ ਵਧੀਆ ਕੁਆਲਿਟੀ ਦੀਆਂ ਹੈਗੀਆਂ। ਇਹ ਅਠਾਰਾਂ ਸੌ, ਦੋ ਹਜ਼ਾਰ, ਪੱਚੀ ਸੌ 'ਚ ਨਹੀਂ ਮਿਲਣੀਆਂ, ਇਹ ਵੀ ਕੌਡੀਆਂ ਦੇ ਭਾਅ।
ਕੁੜੀਆਂ ਵਾਸਤੇ ਦੇਖੋ ਕਿੰਨੇ ਕਿੰਨੇ ਸੋਹਣੇ ਨਾਈਟ ਸੂਟ ਆ ਚੁੱਕੇ ਹੈਗੇ, ਕਿੰਨਾ ਪਿਆਰਾ ਕਲਰ ਆ ਚੁੱਕਾ, ਬੇਬੀ ਪਿੰਕ ਨਾਲ ਕਾਲਰ ਸਟਾਈਲ ਬਣੇ ਹੈਗੇ ਆ। ਦੇਖੋ ਨੈਕ ਤੇ ਕਿੰਨੇ ਕਿੰਨੇ ਸੋਹਣੇ ਬਟਨ ਲੱਗੇ ਤੇ ਨਾਲ ਇੱਕ ਪਾਈਪਿੰਗ ਕੱਢੀ ਹੈਗੀ ਆ। ਇਹ ਚ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਸਿਰਫ ਪੰਜ ਸੌ ਤੇ ਉਣੱਤਰ ਰੁਪਏ ਵਿੱਚ। ਤਿੰਨ ਸੌ ਅਠਾਸੀ ਤੋਂ ਸਟਾਰਟਿੰਗ ਹੋ ਜਾਂਦੇ Wada Depot ਵਿੱਚ ਨਾਈਟ ਸੂਟ।
ਚਾਹੇ ਤੁਸੀਂ ਸਟ੍ਰੇਟ ਫਿੱਟ ਲੈਣੀ ਆ, ਬੂਟ ਕੱਟ ਲੈਣੀ ਆ, ਤੁਸੀਂ ਲੈਣੀ ਆ ਸਕਿਨੀ, ਹਰ ਚੀਜ਼ ਮਿਲ ਜੂਗੀ। ਬਾਰਾਂ ਪੰਦਰਾਂ ਸੌ ਵਾਲੀਆਂ ਜੀਨ ਦੀਆਂ ਪੈਂਟਾਂ ਤੁਹਾਨੂੰ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣੀਆਂ। ਕਾਟਨ ਦੇ ਕੱਪੜੇ 'ਚ ਵੀ ਤੁਸੀਂ ਵੱਡੇ ਅਫਸਰ ਸਾਹਿਬਾਨ ਵੀ ਹੈਗੇ ਆ ਨਾ, ਤੁਸੀਂ ਰੋਜ਼ ਡਿਊਟੀ ਤੇ ਜਾਣਾ, ਤੁਹਾਨੂੰ ਕਲਰ ਵੀ ਚੰਗਾ ਚਾਹੀਦਾ, ਕੱਪੜਾ ਵੀ ਚੰਗਾ ਚਾਹੀਦਾ। ਆਹ ਦੇਖੋ, ਪੰਦਰਾਂ ਸੌ ਅਠਾਰਾਂ ਸੌ ਅਸੀਂ ਰੇਟ ਨਹੀਂ ਮੰਗਦੇ, ਅਸੀਂ ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਕਾਟਨ ਦੀਆਂ ਰੈਡੀਮੇਡ ਪੈਂਟਾਂ ਦੇ ਰਹੇ ਨੇ। ਤੇ
ਚਲੋ ਕੁੜੀਆਂ ਵਾਸਤੇ ਪੰਜਾਬੀ ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਆ ਚੁੱਕੀਆਂ ਸੀ। Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਮੈਂ ਕਿਹਾ ਡੇਢ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ Wada Depot ਵਿੱਚ ਪੰਜਾਬੀ ਜੁੱਤੀ।
ਤੁਸੀਂ ਘਰ ਬੈਠੇ ਹੋ, ਤੁਸੀਂ ਮੰਨ ਲਓ ਗੇੜੀ ਸ਼ੇੜੀ ਮਾਰਨੀ ਆ, ਨਿੱਕਰ ਦੇ ਨਾਲ ਸਲੀਪਰ ਪਾਉਣੇ ਆ, ਲੋਅਰ ਦੇ ਨਾਲ ਸਲੀਪਰ ਪਾਉਣੇ ਆ, ਜੀਨ ਦੀਆਂ ਪੈਂਟਾਂ ਨਾਲ ਪਾਉਣੇ ਆ, ਸਾਡੇ ਕੋਲ ਦੇਖੋ ਸਾਰੇ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਰੰਗ, ਹਰ ਤਰ੍ਹਾਂ ਦਾ ਸਾਈਜ਼। ਫਿਕਰ ਕਰਨ ਦੀ ਇਹ ਵੀ ਲੋੜ ਹੈ ਨਹੀਂ ਵੀ ਗਰਮੀਆਂ ਹੈਗੀਆਂ, ਸਿਆਲਾਂ ਵਾਲੇ ਕੱਪੜੇ ਕਿੱਥੋਂ ਲੈਣੇ ਆ, ਠੰਡ ਵਾਲੇ ਕਿੱਥੋਂ ਲੈਣੇ ਆ। ਬਈ ਮੇਰਾ ਤਾਂ ਸਟੂਡੈਂਟ ਵੀਜ਼ਾ ਲੱਗ ਗਿਆ, ਮੈਂ ਤਾਂ ਚੱਲਾ ਕੈਨੇਡਾ, ਬਈ ਇੰਡੀਆ 'ਚ ਗਰਮੀ ਆ, ਉੱਥੇ ਠੰਡ ਆ, ਮੈਂ ਕਰਾਂਗੀ। Wada Depot ਇਦਾਂ ਦਾ ਸਟੋਰ ਆ ਜਿੱਥੇ ਤੁਹਾਨੂੰ ਤਿੰਨ ਸੌ ਪੈਂਹਠ ਦਿਨ ਗਰਮੀਆਂ ਵਾਲੇ ਕੱਪੜੇ ਮਿਲ ਜਾਣੇ ਆ, ਸਰਦੀਆਂ ਵਾਲੇ ਮਿਲ ਜਾਣੇ ਆ। ਆਹ ਦੇਖੋ ਵਿੰਟਰ ਲੋਅਰ, ਰੰਗ ਯਾਰ ਦੇਖੋ ਕਿੰਨੇ ਜੈਂਕੀ ਜੈਂਕੀ ਆ। ਤੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਆ, ਜਿਹੜੇ ਮਰਜ਼ੀ ਕੰਟਰੀ 'ਚ ਬੈਠੇ ਆ, ਨੰਬਰ ਸਕਰੀਨ ਤੇ ਹੈਗਾ। ਲਓ ਵੀ ਕਹਿੰਦੇ ਅੱਜ ਤਾਂ ਰਿਕਾਰਡ ਤੋੜ ਦਿਆਂਗੇ, ਪਹੁੰਚ ਗਏ ਆ Wada Depot ਦੇ। ਚਾਹੇ ਮੁੰਡਿਆਂ ਨੇ ਆਉਣਾ, ਚਾਹੇ ਕੁੜੀਆਂ ਨੇ ਆਉਣਾ, ਰੈਡੀਮੇਡ ਕੱਪੜਿਆਂ ਦੇ ਵਿੱਚ ਕਰ ਦਿਆਂਗੇ ਟੌਰਾਂ ਪੂਰੀਆਂ ਸਾਡੀਆਂ। ਆਹ ਦੇਖੋ ਜੀ, ਵੱਡੇ ਵੱਡੇ ਜਿਹੜੀਆਂ ਤੁਹਾਡੀਆਂ ਚੀਜ਼ਾਂ ਪਸੰਦੀ ਦੀਆਂ, ਰੰਗ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਡਿਜ਼ਾਈਨ ਸਾਰੇ ਮਿਲ ਜਾਣੇ ਆ। ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ ਲੈ ਕੇ ਆਏ ਆ, ਜਿਹੜੀ ਬਾਜ਼ਾਰਾਂ 'ਚ ਹੁੰਦੀ ਆ ਤੁਹਾਡੀ ਵੱਡੀ ਲੁੱਟ। ਕੋਈ ਬਾਰਾਂ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਕੋਈ ਨੌ ਸੌ ਮੰਗਦਾ, ਕੋਈ ਅੱਠ ਸੌ ਮੰਗਦਾ, ਪਰ ਸਾਡੇ ਕੋਲ ਆ ਜਾਓ, ਮਿੱਟੀ ਦੇ ਭਾਅ ਕੱਪੜਾ ਕਰਤਾ, ਮਿੱਟੀ ਦੇ ਭਾਅ। Wada Depot ਕੱਪੜੇ ਦਾ ਸਮੁੰਦਰ ਆ, ਵੱਡੇ ਫਾਇਦੇ। ਬਾਈ ਜੀ ਮੁੰਡਿਆਂ ਦੇ ਫਾਇਦੇ ਆਪਾਂ ਕਰ ਰਹੇ ਆ, ਮੁੰਡਿਆਂ ਦੇ ਸੋਹਣੇ ਕੱਪੜੇ ਦਿਖਾਉਣੇ ਆ, ਕੁੜੀਆਂ ਲਈ ਕੀ ਲੈ ਕੇ ਆਏ ਹੋ ਤੁਸੀਂ?
ਲਓ ਭਾਜੀ, ਕੁੜੀਆਂ ਵਾਸਤੇ ਦੇਖੋ ਕਿੰਨੀ ਕਿੰਨੀ ਸੋਹਣੀ ਟੀ-ਸ਼ਰਟ ਆ ਚੁੱਕੀਆਂ ਹੈਗੀਆਂ, ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੇ। ਦੇਖੋ ਕਿੰਨਾ ਪਿਆਰਾ ਸਟਾਫ ਆ ਚੁੱਕਾ, ਨਾਲ ਕਿੰਨੇ ਕਿੰਨੇ ਪਿਆਰੇ ਲੋਗੋ ਆ ਚੁੱਕੇ ਹੈਗੇ ਆ। ਸਿਰਫ ਆਪਾਂ ਦੇਣੀ ਹੈ ਪੰਜ ਸੌ ਵਾਲੇ ਦੋ ਸੌ ਪਝੱਤਰ ਰੁਪਏ ਵਿੱਚ, ਰੰਗ ਦੋ ਸੌ ਪਝੱਤਰ, ਦੋ ਸੌ ਪਝੱਤਰ ਭਾਜੀ।
ਦੋ ਸੌ ਪਚੱਤਰ ਚ।
ਆਹ ਦੇਖੋ ਹੋਰ ਘਟਾ ਤੇ ਸਿਰਫ ਦੋ ਸੌ ਤੇ ਪੱਚੀ ਰੁਪਏ ਵਿੱਚ ਲੌਂਗ ਟੀ-ਸ਼ਰਟ ਆ ਚੁੱਕੀ ਹੈਗੀ ਆ। ਤੁਸੀਂ ਮਰਜ਼ੀ ਪਾ ਸਕਦੇ, ਲੋਅਰ ਦੇ ਨਾਲ ਪਾ ਲਓ, ਚਾਹੇ ਤੁਸੀਂ ਪਾ ਲਓ ਜੀਨ ਦੇ ਨਾਲ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ।
ਲਓ ਜੀ, ਅੱਧੀਆਂ ਬਾਹਾਂ 'ਚ ਗੋਲ ਗਲੇ ਵਾਲੀਆਂ ਵੀ ਦੇਖ ਲਈਆਂ ਤੁਸੀਂ, ਕਾਲਰ ਵਾਲੀਆਂ ਵੀ ਦੇਖੋ, ਕਾਲਰ ਵਾਲੀਆਂ ਟੀ-ਸ਼ਰਟਾਂ ਵੀ ਦੇਖੋ, ਬਹੁਤ ਟੌਪ ਟੌਪ ਦੇ ਡਿਜ਼ਾਈਨ ਦੇ ਰਹੇ ਆ। ਅੱਜ ਕੱਲ੍ਹ ਜੋ ਟ੍ਰੈਂਡਿੰਗ ਦੇ ਵਿੱਚ ਚੱਲਦਾ, ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾ ਕੇ ਜਦੋਂ ਨਾ ਬਾਜ਼ਾਰ 'ਚ ਜਾਣਾ ਜਾਂ ਕੰਮ ਤੇ ਜਾਣਾ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਜਾਣਾ, ਤੁਹਾਡੀ ਟੌਰ ਨਿਕਲ ਜਾਣੀ ਆ। ਜਿਹੜੀ ਬਾਜ਼ਾਰ ਦੇ ਵਿੱਚ ਸੱਤ ਅੱਠ ਸੌ ਰੁਪਏ ਤੋਂ ਘੱਟ ਕੋਈ ਟੀ-ਸ਼ਰਟ ਨਹੀਂ ਦਿੰਦਾ, ਸਾਡੇ ਕੋਲ ਲੈ ਜਾਓ ਤਿੰਨ ਤਿੰਨ ਸੌ 'ਚ, ਕੋਈ ਤਿੰਨ ਸੌ ਰੁਪਏ ਦੀ, ਕੋਈ ਤਿੰਨ ਸੌ ਪੱਚੀ ਦੀ, ਕੋਈ ਤਿੰਨ ਸੌ ਪੰਜਾਹ ਦੀ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਆਹ ਵੀ ਟੀ-ਸ਼ਰਟਾਂ ਦੇ ਦੇਣੀਆਂ।
ਆਹ ਦੇਖੋ ਕੁੜਤੇ ਵੀ ਕਿੰਨੇ ਸੋਹਣੇ ਆ ਚੁੱਕੇ ਕੁੜੀਆਂ ਵਾਸਤੇ, ਧਾਗੇ ਦਾ ਕੰਮ ਕੀਤਾ, ਕੁੜਤਾ ਕਿੰਨਾ ਪਿਆਰਾ ਆ ਚੁੱਕਾ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਅੱਠ ਸੌ ਵਾਲਾ ਪੀਸ ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ। ਤੁਸੀਂ ਮਰਜ਼ੀ ਜੀਨ ਦੇ ਨਾਲ ਪਾ ਸਕਦੇ, ਲੈਗੀ ਨਾਲ ਪਾ ਸਕਦੇ, ਜੈਗੀ ਨਾਲ ਪਾ ਸਕਦੇ ਹੈਗੇ ਆ। ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਨੇ, ਨਾਲੇ ਪੂਰੇ ਸਟੈਚੂਅਲ ਪੀਸ ਹੈਗੇ ਆ, ਸਿਰਫ ਛੇ ਸੌ ਤੇ ਛੇ ਰੁਪਏ ਵਿੱਚ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਦੇਖੋ, ਪ੍ਰਿੰਟ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਨਿੱਕੀ ਬੂਟੀ ਵਿੱਚ। ਤੁਸੀਂ ਉਹਨਾਂ ਵੱਡੀ ਬੂਟੀ ਲਾਈਕ ਕਰਦੇ, ਵੱਡੀ ਬੂਟੀ ਵੀ ਲੈ ਕੇ ਜਾ ਸਕਦੇ ਹੈਗੇ ਆ। ਅਲੱਗ ਅਲੱਗ ਤੁਹਾਨੂੰ ਪ੍ਰਿੰਟ ਮਿਲਣੇ ਹੈਗੇ ਆ ਤੇ ਪਸੰਦ ਤੁਹਾਡੀ ਹੈਗੀ ਆ।
ਦੇਖੋ ਜੀ, ਭਾਵੇਂ ਤੁਸੀਂ ਭੈਣ ਭਰਾ ਹੋ, ਭਾਵੇਂ ਤੁਸੀਂ ਹਸਬੈਂਡ ਵਾਈਫ ਹੋ, ਇਹ ਫੈਮਿਲੀ ਕੰਪਲੀਟ ਸ਼ੋਰੂਮ ਆ। ਕੁੜੀਆਂ ਲਈ ਕੱਪੜੇ ਵੀ ਦੇ ਰਹੇ ਆ, ਮੁੰਡਿਆਂ ਲਈ ਵੀ ਦੇ ਰਹੇ ਆ। ਭਾਵੇਂ ਤੁਸੀਂ ਲੈਣੀ ਆ ਫੁੱਲ ਬਾਜੂ ਦੀਆਂ, ਮੋਹਰੇ ਹਲਕੀ ਹਲਕੀ ਠੰਡ ਆਈ ਹੈ ਨਾ, ਤੁਸੀਂ ਸਕੂਟਰ ਮੋਟਰਸਾਈਕਲ ਤੇ ਜਾਣਾ ਤੇ ਆਹ ਵੀ ਲੈ ਜਾਓ, ਕੋਈ ਅੱਠ ਸੌ ਹਜ਼ਾਰ ਦੀ ਨਹੀਂ ਹੈਗੀ। ਇਹ ਵੀ ਤੁਹਾਨੂੰ ਅਸੀਂ ਦੇ ਦੇਣੀ ਆ ਚਾਰ ਸੌ ਪੱਚੀ ਰੁਪਏ ਦੇ ਵਿੱਚ। ਇਹਦੇ ਵਿੱਚ ਰੰਗ ਬਹੁਤ ਸਾਰੇ ਆ। ਵੱਡਾ ਫਾਇਦਾ ਪਤਾ ਕੀ ਆ, ਤੁਸੀਂ ਮੋਟੇ ਹੋ ਪਤਲੇ ਹੋ, ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ, ਸਾਡੇ ਕੋਲ ਸਾਈਜ਼ ਵੀ ਸਾਰੇ ਆ, X L, double X L, three X L, seven X L ਤੱਕ। ਚਾਹੇ ਤੁਸੀਂ ਲੈ ਲਓ ਗੋਲ ਗਲੇ 'ਚ। ਤੇ ਦੇਖੋ ਕਾਲਰ ਵਾਲੀਆਂ ਵੀ ਵੱਡੇ ਵੱਡੇ ਸਾਈਜ਼ ਦੇ ਵਿੱਚ ਫੁੱਲ ਬਾਜੂ ਵਾਲੀਆਂ ਆ ਗਈਆਂ ਟੀ-ਸ਼ਰਟਾਂ। ਆ ਦੇਖੋ, ਜਿਨ੍ਹਾਂ ਦੇ ਸਟੂਡੈਂਟ ਵੀਜ਼ੇ ਲੱਗ ਗਏ ਆ, ਤੁਸੀਂ ਬਾਹਰਲੇ ਮੁਲਕਾਂ 'ਚ ਜਾ ਰਹੇ ਹੋ ਮੁੰਡਿਓ, ਆ ਜਾਓ ਛੇਤੀ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਇਸ ਗੱਲ ਦੀ ਗਾਰੰਟੀ ਦਿੰਨੇ ਆ, ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈ ਕੇ ਟੈਚੀ ਭਰਨਾ, Wada Depot ਨੇ ਉਹੀ ਕੱਪੜਾ ਤੁਹਾਨੂੰ ਵੀਹ ਹਜ਼ਾਰ ਰੁਪਏ ਦੇ ਦੇਣਾ ਆ।
ਆ ਦੇਖੋ ਲੌਂਗ ਮਿੱਡੀਆਂ ਆ ਚੁੱਕੀਆਂ ਕੁੜੀਆਂ ਵਾਸਤੇ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਫਰੰਟ ਦੇਖੋ ਨਾ, ਆਪਾਂ ਤੁਹਾਨੂੰ ਦੇਣਾ ਅੱਠ ਸੌ ਵਾਲਾ ਪੀਸ ਸਿਰਫ ਪੰਜ ਸੌ ਤੇ ਅਠਾਸੀ ਰੁਪਏ ਵਿੱਚ। ਇਹ ਵੀ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਚੁੱਕਾ, ਸਿਰਫ ਚਾਰ ਸੌ ਚੁਰਾਨਵੇਂ ਰੁਪਏ ਵਿੱਚ। ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ, ਨਾਲ ਦੇਖੋ ਕਾਲਰ ਕਿੰਨੇ ਵਧੀਆ ਬਣੇ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਾ ਦਿੱਤੇ ਹੈਗੇ ਆ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਦੀ ਮਰਜ਼ੀ ਮਿੱਡੀ ਲੈ ਕੇ ਜਾ ਸਕਦੇ ਹੈਗੇ ਆ। ਇਹ 'ਚ ਦੇਖੋ ਅਲੱਗ-ਅਲੱਗ ਕਲਰ ਆ ਚੁੱਕੇ ਨੇ, ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ, ਮਿਰਲ ਦਾ ਵਰਕ ਕੀਤਾ ਹੈਗਾ। ਇਹ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਸਿਰਫ ਪੰਜ ਸੌ ਤੇ ਬਾਹਠ ਰੁਪਏ ਵਿੱਚ। ਆ ਵੀ ਦੇਖੋ ਕਿੰਨੀ ਸੋਹਣੀ ਮਿੱਡੀ ਆ ਚੁੱਕੀ ਹੈਗੀ ਆ, ਬਹੁਤ ਸੋਹਣੇ ਸੋਹਣੇ ਕਲਰ ਸ਼ੇਡ ਆ ਚੁੱਕੇ ਹੈਗੇ ਆ। ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੈਗਾ, ਬਹੁਤ ਸੋਹਣੇ ਸੋਹਣੇ ਚ ਕਲਰ ਸ਼ੇਡਸ ਆ ਚੁੱਕੇ ਹੈਗੇ ਆ।
ਦੇਖੋ ਜੀ, ਜਿਹੜੇ ਮੇਰੇ ਭਲਵਾਨ ਭਰਾ ਆ, ਉਹਨਾਂ ਨੂੰ ਵੀ ਘਬਰਾਉਣ ਦੀ ਲੋੜ ਕੋਈ ਨਹੀਂ। ਕਹਿੰਦੇ ਵੀ ਅਸੀਂ ਤਾਂ ਸਾਰੇ ਹੀ ਸ਼ਹਿਰ ਲੱਭ ਲਏ, ਸਾਰੇ ਦੁਕਾਨਾਂ 'ਤੇ ਚਲ ਗਏ, ਸਾਨੂੰ ਸਾਡਾ ਸਾਈਜ਼ ਨਹੀਂ ਮਿਲਦਾ। ਸਾਈਜ਼ ਦੇਖੋ, ਜਿੱਦਾਂ ਦਾ ਮਰਜ਼ੀ ਤੁਹਾਡਾ ਸਾਈਜ਼ ਹੋਵੇ, ਵੱਡੇ ਵੱਡੇ ਖੁੱਲੇ ਡੁੱਲੇ ਸਾਈਜ਼ ਦੀਆਂ ਤੁਹਾਨੂੰ ਸ਼ਰਟਾਂ ਮਿਲ ਜਾਣੀਆਂ। ਮਿਲਣੀਆਂ ਵੀ ਵਧੀਆ ਕੁਆਲਿਟੀ ਦੀਆਂ ਹੈਗੀਆਂ। ਇਹ ਅਠਾਰਾਂ ਸੌ, ਦੋ ਹਜ਼ਾਰ, ਪੱਚੀ ਸੌ 'ਚ ਨਹੀਂ ਮਿਲਣੀਆਂ, ਇਹ ਵੀ ਕੌਡੀਆਂ ਦੇ ਭਾਅ। ਤੁਸੀਂ ਇਹਦੇ ਵਿੱਚ ਚੈੱਕ ਦੇਖੋ, ਰੰਗ ਦੇਖੋ, ਡਿਜ਼ਾਈਨ ਦੇਖੋ, ਮਤਲਬ ਸਾਰਿਆਂ ਨੂੰ ਖੁਸ਼ ਕਰ ਦਿਆਂਗੇ। ਚਾਹੇ ਤੁਸੀਂ ਸਮਾਲ ਸਾਈਜ਼ ਲੈਣਾ, ਤੁਸੀਂ ਲਾਰਜ ਲੈਣਾ, ਤੁਸੀਂ ਐਕਸਲ ਲੈਣਾ, ਡਬਲ ਐਕਸਲ, ਥ੍ਰੀ ਐਕਸਲ, ਹਰ ਸਾਈਜ਼ ਦੇ ਵਿੱਚ ਸ਼ਰਟਾਂ ਆ ਗਈਆਂ। ਮਤਲਬ ਹਰ ਕਿਸੇ ਦੀ ਟੌਰ ਕੱਢ ਦੇਣੀ ਆ। ਕੋਈ ਚਾਰ ਸੌ ਰੁਪਏ ਦੀ, ਕੋਈ ਪੰਜ ਸੌ ਦੀ, ਕੋਈ ਸੱਤ ਸੌ, ਕੋਈ ਅੱਠ ਸੌ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਪ੍ਰਿੰਟਾਂ ਦੀ ਗੱਲ ਕਰ ਲਈਏ ਤਾਂ ਬਾ ਕਮਾਲ ਆ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਆ। ਸੋ ਛੇਤੀ ਆ ਜਾਓ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਮੁੰਡਿਆਂ ਦੇ ਵੱਡੇ ਫਾਇਦੇ Wada Depot ਦੇ ਹੋਣੇ ਆ।
ਲੋ ਕੁੜੀਆਂ ਵਾਸਤੇ ਦੇਖੋ ਕਿੰਨੇ ਕਿੰਨੇ ਸੋਹਣੇ ਨਾਈਟ ਸੂਟ ਆ ਚੁੱਕੇ ਹੈਗੇ, ਕਿੰਨਾ ਪਿਆਰਾ ਕਲਰ ਆ ਚੁੱਕਾ ਬੇਬੀ ਪਿੰਕ ਨਾਲ ਕਾਲਰ ਸਟਾਈਲ ਬਣੇ ਹੈਗੇ ਆ। ਦੇਖੋ ਨੈਕ ਤੇ ਕਿੰਨੇ ਕਿੰਨੇ ਸੋਹਣੇ ਬਟਨ ਲੱਗੇ ਤੇ ਨਾਲ ਇੱਕ ਪਾਈਪਿੰਗ ਕੱਢੀ ਹੈਗੀ ਆ। ਇਹ ਚ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਸਿਰਫ ਪੰਜ ਸੌ ਤੇ ਉਣੱਤਰ ਰੁਪਏ ਵਿੱਚ। ਤਿੰਨ ਸੌ ਅਠਾਸੀ ਤੋਂ ਸਟਾਰਟਿੰਗ ਹੋ ਜਾਂਦੇ Wada Depot ਵਿੱਚ ਨਾਈਟ ਸੂਟ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਨਾਲ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਬਹੁਤ ਸੋਹਣੇ ਸੋਹਣੇ ਨਾਲੇ ਲੋਅਰ ਵੀ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਤੁਸੀਂ ਬਾਹਰ ਲੈਣ ਜਾਂਦੇ ਤੁਹਾਨੂੰ ਹਜ਼ਾਰ ਬਾਰਾਂ ਸੌ ਘੱਟ ਨਹੀਂ ਮਿਲਦੇ ਹੈਗੇ। ਤੁਸੀਂ Wada Depot ਤੋਂ ਆ ਕੇ ਲੈ ਸਿਰਫ ਚਾਰ ਸੌ ਤੇ ਅਠੱਤੀ ਰੁਪਏ ਵਿੱਚ।
ਦੇਖੋ ਜੀ, ਤੁਸੀਂ ਟੀ-ਸ਼ਰਟਾਂ ਵੀ ਦੇਖ ਲਈਆਂ, ਸ਼ਰਟਾਂ ਵੀ ਦੇਖ ਲਈਆਂ, ਉਹਦੇ ਨਾਲ ਪਾਉਣ ਲਈ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀਨ ਦੀਆਂ ਪੈਂਟਾਂ। ਆਹ ਦੇਖੋ, ਹੁਣ ਮੁੰਡਿਆਂ ਨੂੰ, ਮੇਰੇ ਭਰਾਵਾਂ ਨੂੰ ਪਤਾ, ਬਾਜ਼ਾਰ 'ਚ ਜਾਂਦੇ ਆ ਤੇ ਘੱਟੋ ਘੱਟ ਬਾਰਾਂ ਸੌ ਰੁਪਏ ਤੋਂ ਘੱਟ ਕੋਈ ਵੀ ਜੀਨ ਦੀ ਪੈਂਟ ਨਹੀਂ ਸ਼ੁਰੂ ਹੁੰਦੀ। ਚਾਹੇ ਤੁਸੀਂ ਸਟ੍ਰੇਟ ਫਿੱਟ ਲੈਣੀ ਆ, ਬੂਟ ਕੱਟ ਲੈਣੀ ਆ, ਤੁਸੀਂ ਲੈਣੀ ਆ ਸਕਿਨੀ, ਹਰ ਚੀਜ਼ ਮਿਲ ਜੂਗੀ। ਬਾਰਾਂ ਪੰਦਰਾਂ ਸੌ ਵਾਲੀਆਂ ਜੀਨ ਦੀਆਂ ਪੈਂਟਾਂ ਤੁਹਾਨੂੰ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣੀਆਂ। ਇਹਦੇ ਵਿੱਚ ਰੰਗਾਂ ਦੀ ਗੱਲ ਕਰ ਲਈਏ ਤਾਂ ਮੈਂ ਕਿਹਾ ਤੁਸੀਂ ਗਿਣਦਿਆਂ ਨੇ ਥੱਕ ਜਾਣਾ, ਇੱਥੇ ਰੰਗ ਨਹੀਂ ਮੁੱਕਣੇ। ਲਾਈਟ ਲੈ ਲਓ, ਡਾਰਕ ਲੈ ਲਓ, ਸਕਾਈ ਲੈ ਲਓ, ਬਲੈਕ ਲੈ ਲਓ, ਬਲੂ ਲੈ ਲਓ, ਜਿੱਦਾਂ ਦਾ ਮਰਜ਼ੀ ਜੀਨ ਦੀਆਂ ਪੈਂਟਾਂ ਦੇ ਵਿੱਚ ਤੁਹਾਨੂੰ ਸਾਈਜ਼ ਵੀ ਮਿਲ ਜਾਣੇ ਆ, ਰੰਗ ਵੀ ਮਿਲ ਜਾਣੇ ਤੁਹਾਨੂੰ।
ਲੋ ਜੀ, ਅਸੀਂ ਕੁੜੀਆਂ ਵਾਸਤੇ ਲਿਆਣੀ ਹੈ ਬਹੁਤ ਸੋਹਣੇ ਸੋਹਣੇ ਜੀਨ ਦੀਆਂ ਪੈਂਟਾਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਸਿਰਫ ਆਪਾਂ ਦੇਣੇ ਸੱਤ ਸੌ ਤੇ ਉਣੱਤਰ ਰੁਪਏ ਵਿੱਚ। ਪੂਰਾ ਦੇਖੋ ਡੀਸੈਂਟ ਪੀਸ ਹੈਗਾ, ਸਟੈਚੂਅਲ ਪੀਸ ਹੈਗੇ ਆ। ਦੇਖੋ ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੀ ਫਿਨਿਸ਼ਿੰਗ ਆ ਚੁੱਕੀ ਹੈਗੀ ਹੈ। ਸਟਾਫ ਬਹੁਤ ਫਾਈਨ ਆ ਚੁੱਕਾ ਹੈਗਾ। ਇਹ 'ਚ ਹਰ ਤਰ੍ਹਾਂ ਤੁਹਾਨੂੰ ਕਲਰ ਸ਼ੇਡਸ ਮਿਲ ਜਾਣੇ ਹੈਗੇ ਆ। ਤੁਸੀਂ ਸਿਕਸ ਪਾਕਟ ਪਸੰਦ ਕਰਦੇ ਹੋ, ਤੁਸੀਂ ਸਿਕਸ ਪਾਕਟ ਵੀ ਲੈ ਕੇ ਜਾ ਸਕਦੇ ਹੈਗੇ ਆ। ਬਹੁਤ ਸੋਹਣੇ ਸੋਹਣੇ ਇਹ 'ਚ ਕਲਰ ਸ਼ੇਡਸ ਆ ਚੁੱਕੇ ਹੈਗੇ ਆ। ਤੁਸੀਂ ਕਟੀ ਫੜੀ ਪਸੰਦ ਕਰਦੇ ਹੋ, ਤੁਸੀਂ ਕਟੀ ਫੜੀ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ, ਇਹ ਨਹੀਂ ਕਟੀ ਫੜੀ ਦਾ ਰੇਟ ਵੱਧ ਗਿਆ। ਇਹ ਵੀ ਆਪਾਂ ਦੇਣੇ ਸਿਰਫ ਸੱਤ ਸੌ ਤੇ ਚੁਰਾਨਵੇਂ ਰੁਪਏ ਵਿੱਚ। ਬਾਹਰ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣੀ ਹੈਗੀ। ਤੇ ਤੁਸੀਂ ਮਾਰੇ ਹੋਰ ਪਸੰਦ ਕਰਦੇ ਰਿੱਬਾਂ ਵਾਲੀਆਂ, ਤੁਸੀਂ ਰਿੱਬਾਂ ਵਾਲੀ ਵੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀਨ ਦੀਆਂ ਪੈਂਟਾਂ ਤੁਸੀਂ ਦੇਖ ਲਈਆਂ, ਤੁਸੀਂ ਬਾਂਡੇ ਬੁੰਡੇ ਜਾਣਾ, ਤੁਸੀਂ ਜਾਗੋ ਪਾਰਟੀ ਤੇ ਜਾਣਾ, ਵਿਆਹ ਤੇ ਜਾਣਾ, ਸ਼ਰਟ ਦੇ ਨਾਲ ਪੈਂਟ ਪਾਉਣੀ ਆ ਤਾਂ ਆਹ ਦੇਖੋ ਪਾਰਟੀ ਵੇਅਰ ਪੈਂਟਾਂ ਵੀ ਤੁਹਾਨੂੰ ਮਿਲ ਜਾਣੀਆਂ। ਚਾਹੇ ਤੁਸੀਂ ਫਾਰਮਲ 'ਚ ਲੈ ਲਓ, ਚਾਹੇ ਤੁਸੀਂ ਕਾਟਨ ਦੇ ਕੱਪੜੇ 'ਚ ਲੈ ਲਓ। ਦੇਖੋ ਕਾਟਨ ਦੇ ਕੱਪੜੇ 'ਚ ਵੀ ਤੁਸੀਂ ਵੱਡੇ ਅਫਸਰ ਸਾਹਿਬਾਨ ਵੀ ਹੈਗੇ ਆ ਨਾ, ਤੁਸੀਂ ਰੋਜ਼ ਡਿਊਟੀ ਤੇ ਜਾਣਾ, ਤੁਹਾਨੂੰ ਕਲਰ ਵੀ ਚੰਗਾ ਚਾਹੀਦਾ, ਕੱਪੜਾ ਵੀ ਚੰਗਾ ਚਾਹੀਦਾ। ਆਹ ਦੇਖੋ ਪੰਦਰਾਂ ਸੌ ਅਠਾਰਾਂ ਸੌ ਅਸੀਂ ਰੇਟ ਨਹੀਂ ਮੰਗਦੇ, ਅਸੀਂ ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਕਾਟਨ ਦੀਆਂ ਰੈਡੀਮੇਡ ਪੈਂਟਾਂ ਦੇ ਰਹੇ ਨੇ। ਤੇ ਬਾਜ਼ਾਰ 'ਚ ਜਾ ਕੇ ਦਰਜੀਆਂ ਨੂੰ ਪਤਾ ਕਰੋ, ਸੱਤ ਸੌ ਅੱਠ ਸੌ ਰੁਪਈਆ ਕੱਲੀ ਸਿਲਾਈ ਆ। ਅਸੀਂ ਕੱਪੜੇ ਸਮੇਤ ਸੀਤੀ ਸਿਲਾਈ ਪੈਂਟ ਤੁਹਾਡੇ ਸਾਈਜ਼ ਦੀ ਪੰਜ ਸੌ ਪੰਜਾਹ ਰੁਪਏ 'ਚ ਦੇ ਦੇਣੀ ਆ।
ਆ ਕੁੜੀਆਂ ਵਾਸਤੇ ਕੋਟ ਸੈਟ ਦੇਖੋ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ। ਦੇਖੋ ਕਿੰਨਾ ਪਿਆਰਾ ਵਰਕ ਆ ਚੁੱਕਾ, ਨੈਕ ਤੇ ਕਿੰਨਾ ਸੋਹਣਾ ਵਰਕ, ਸਿਰਫ ਅੱਠ ਸੌ ਤੇ ਅਠੱਤੀ ਰੁਪਏ ਵਿੱਚ। ਕੋਈ ਹੈਗਾ ਸੱਤ ਸੌ ਦਾ, ਕੋਈ ਨੌ ਸੌ ਦਾ, ਕੋਈ ਹਜ਼ਾਰ ਦਾ, ਯਾਨੀ ਕਿ ਤੁਹਾਨੂੰ ਤਿੰਨ ਸੌ ਅਠਾਸੀ ਤੋਂ ਸ਼ੁਰੂ ਹੁੰਦੇ, ਪਸੰਦ ਤੁਹਾਡੀ ਹੈਗੀ ਹੈ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ। ਆਪਾਂ ਤੁਹਾਨੂੰ ਦੇਣੇ ਹੈਗੇ ਇੰਗਲਿਸ਼ ਕਲਰ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਵਾਓ ਵਾਲੀ ਫੀਲਿੰਗ ਆਉਣੀ, ਤੁਸੀਂ Wada Depot ਆਓ ਤੇ ਆਪਣੀ ਪਸੰਦ ਦੇ ਅਕੋਰਡਿੰਗ ਕੋਟ ਸੈਟ ਲੈ ਕੇ ਜਾਓ।
ਦੇਖੋ ਗਰਮੀਆਂ ਦੇ ਵਿੱਚ ਧਿਆਨ ਤੁਹਾਡਾ ਪੂਰਾ ਰੱਖਣਾ। ਆਹ ਦੇਖੋ ਖੁੱਲੇ ਡੁੱਲੀਆਂ ਨਿੱਕਰਾਂ ਗਈਆਂ, ਜਿਮ 'ਚ ਜਾਣਾ ਤੁਸੀਂ, ਵਾਕ ਕਰਨ ਜਾਣਾ ਤੁਸੀਂ, ਭਾਵੇਂ ਘਰ ਪਾਉਣੇ ਹੈਗੇ ਆ, ਨਿੱਕਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੇ ਇਹਦੇ ਵਿੱਚ ਕੱਪੜਾ ਤਾਂ ਹੈਗਾ ਹੀ ਹਰ ਤਰ੍ਹਾਂ ਦਾ, ਇਹਦੇ ਵਿੱਚ ਰੰਗ ਵੀ ਸਾਰੇ ਤਰ੍ਹਾਂ ਦੇ ਆ ਜਿਹੜੇ ਅੱਜ ਕੱਲ੍ਹ ਤੁਸੀਂ ਪਸੰਦ ਕਰਦੇ ਹੋ ਨਾ। ਆਹ ਦੇਖੋ, ਇਹ ਤੁਹਾਨੂੰ ਸਿਰਫ ਅਸੀਂ ਤਿੰਨ ਸੌ ਰੁਪਏ ਤੋਂ ਸ਼ੁਰੂ ਕਰ ਦਿੰਦੇ ਆ, ਚਾਰ ਸੌ, ਪੰਜ ਸੌ ਜਦੋਂ ਮਰਜ਼ੀ ਲੈ ਜਾਓ। ਇਸ ਦੇ ਨਾਲ ਤੁਸੀਂ ਲੈਣੇ ਹੈਗੇ ਲੋਅਰ। ਆਹ ਦੇਖੋ, ਲੋਅਰ ਵੀ ਬੜੇ ਸੁਪਰ ਕੁਆਲਿਟੀ ਦੇ ਆ, ਚਾਹੇ ਕੱਪੜਾ ਤੁਸੀਂ ਜਿੱਦਾਂ ਦਾ ਮਰਜ਼ੀ ਲੈ ਜਾਓ, ਲੋਅਰ ਵੀ ਤੁਹਾਨੂੰ ਅਸੀਂ ਦੇ ਰਹੇ ਆ, ਰੰਗ ਵੀ ਦੇ ਰਹੇ ਆ। ਆਹ ਦੇਖੋ ਤਾਂ ਜਿਹੜੀ ਤੁਹਾਡੀ ਪਸੰਦ ਹੁੰਦੀ ਆ, ਦੇਖੋ ਇਸ ਚੀਜ਼ ਨੂੰ ਮੁੰਡੇ ਬਹੁਤ ਪਸੰਦ ਕਰਦੇ ਆ। ਇਹ ਚੀਜ਼ਾਂ ਤੁਸੀਂ ਬਾਜ਼ਾਰ 'ਚ ਆਉਂਦੇ ਹੋ, ਕੋਈ ਪੱਚੀ ਸੌ ਮੰਗਦਾ, ਆਹ ਦੇਖੋ ਕੋਈ ਮੰਗਦਾ ਅਠਾਈ ਸੌ, ਕੋਈ ਮੰਗਦਾ ਤਿੰਨ ਹਜ਼ਾਰ। ਸਾਡੇ ਕੋਲ ਆ ਜਾਓ ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ ਰੁਪਏ ਦੇ ਵਿੱਚ, ਇੰਨੀਆਂ ਕੁ ਰੇਂਜਾਂ ਦੇ ਵਿੱਚ ਸਾਨੂੰ ਅਸੀਂ ਜਿਹੜੇ ਕਿ ਲੋਅਰ ਵੀ ਦੇ ਦੇਣੇ ਆ।
ਆ ਸਾਡੇ ਭੈਣਾਂ ਵਾਸਤੇ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਲੋਅਰ, ਪੂਰੇ ਡੀਸੈਂਟ ਪੀਸ ਆ ਚੁੱਕੇ ਹੈਗੇ ਆ। ਸਮਰ ਦੀ ਮਿਲ ਜਾਣੇ ਤੁਹਾਨੂੰ, ਵਿੰਟਰ ਦੇ ਮਿਲ ਜਾਣੇ ਹੈਗੇ ਆ ਤੇ ਪਸੰਦ ਤੁਸੀਂ ਕਰਨੇ ਹੈਗੇ ਆ, ਤੁਸੀਂ ਜਲਦੀ ਜਲਦੀ ਤੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਜਿਹੜੇ ਬਾਹਰ ਤੁਹਾਨੂੰ ਮਿਲਦਾ ਹੈਗਾ ਹਜ਼ਾਰ ਬਾਰਾਂ ਸੌ ਦਾ, ਆਪਾਂ ਦੇਣਾ ਸਿਰਫ ਛੇ ਸੌ ਤੇ ਛਪੰਜਾ ਰੁਪਏ ਵਿੱਚ। ਆ ਦੇਖੋ ਕਟਰਾਈ ਦੇ ਵਿੱਚ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ, ਕਟਰਾਈ ਵਾਲੇ ਬਹੁਤ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਸੱਤ ਸੌ ਤੇ ਚੁਤਾਲੀ ਰੁਪਏ ਵਿੱਚ।
ਆਹ ਦੇਖੋ ਜੀ, ਕਾਰਗੋ ਦੇ ਵਿੱਚ ਪੈਂਟਾਂ ਵੀ ਸਾਡੇ ਕੋਲ ਹੈਗੀਆਂ, ਸਾਡੇ ਕੋਲ ਪਜਾਮੇ ਵੀ ਹੈਗੇ ਆ। ਦੇਖੋ ਜੇਬਾਂ ਕਿੰਨੀਆਂ ਲੱਗੀਆਂ, ਜਿੰਨੀ ਮਰਜ਼ੀ ਸਟੋਰੇਜ ਕਰ ਲਓ, ਬਟੂਏ ਪਾ ਲਓ, ਮੋਬਾਈਲ ਪਾ ਲਓ, ਪੈਸੇ ਪਾ ਲਓ। ਆਹ ਦੇਖੋ ਸਪੋਰਟ ਸ਼ੂਜ਼ ਦੇ ਨਾਲ ਪਾਇਆ ਹੋਵੇ ਤਾਂ ਬਾਹਲਾ ਹੀ ਜੱਜੇ, ਰੰਗ ਬੜੇ ਸੋਹਣੇ ਆ। ਆਹ ਦੇਖੋ ਖੁੱਲੀਆਂ ਡੁੱਲੀਆਂ ਜੇਬਾਂ ਆ, ਕਿੰਨੀਆਂ ਡੂੰਘੀਆਂ। ਫਿਰ ਆਹ ਵੀ ਤੁਸੀਂ ਦੇਖ ਲਓ, ਬਟਨ ਬੁਟਨ ਲੱਗੇ ਹੈਗੇ ਆ। ਆਹ ਖੁੱਲੇ ਵੀ ਮਿਲ ਜਾਣੇ ਤੁਹਾਨੂੰ, ਪਹੁੰਚੇ ਤੰਗ ਪਹੁੰਚੇ ਮਿਲ ਜਾਣੇ ਆ, ਮਤਲਬ ਜੋ ਤੁਹਾਡੀ ਡਿਮਾਂਡ ਆ। ਆਹ ਤੁਸੀਂ ਬੰਦ ਅੰਦਰੋਂ ਲੈਣੇ ਆ, ਆਹ ਤੁਹਾਨੂੰ ਬੰਦ ਵੀ ਮਿਲ ਜਾਣੇ ਆ। ਦੇਖੋ ਕਲਰ ਤੁਹਾਡੀ ਪਸੰਦ ਦਾ, ਰੰਗ ਤੁਹਾਡੀ ਪਸੰਦ ਦਾ, ਰੇਟ ਵੀ ਤੁਹਾਡੀ ਪਸੰਦ ਦਾ, ਹਰ ਪਾਸਿਓਂ ਫਾਇਦੇ ਕਰ ਰਹੇ ਆ।
ਆ ਦੇਖੋ ਕਾਟਨ ਦੇ ਪਲਾਜ਼ੋ ਸੂਟ ਆ ਚੁੱਕੇ ਫੈਂਸੀ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਸਿਰਫ ਪੰਜ ਸੌ ਤੇ ਅਠਾਸੀ ਰੁਪਏ ਵਿੱਚ। ਇਹ ਵੀ ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਚੀਜ਼ਾਂ ਆ ਚੁੱਕੀਆਂ ਫੈਂਸੀ। ਦੇਖੋ ਕਿੰਨਾ ਪਿਆਰਾ ਕਲਰ ਹੈਗਾ, ਨਾਲ ਦੇਖੋ ਬਾਜੂ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਇਹ ਚ ਬਹੁਤ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਸਿਰਫ ਅਠਾਰਾਂ ਸੌ ਤੇ ਉਣੱਤਰ ਰੁਪਏ ਵਿੱਚ। ਇਹ ਵੀ ਦੇਖੋ ਤੇਰਾਂ ਸੌ ਤੇ ਛੇ ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ। ਫਰੰਟ ਦੇਖੋ, ਨਾਲ ਬੈਕ ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੈਗਾ। ਮਾਰਾ ਵਾਹ ਵਾਲੀ ਫੀਲਿੰਗ ਆਉਣੀ ਹੈਗੀ ਜੇ ਤੁਸੀਂ ਪਾਉਣੇ ਹੈਗੇ ਆ। ਜੇ ਤੁਸੀਂ ਜਾਣਾ ਕਿਤੇ ਨਾ ਜੌਬ ਤੇ ਜਾਂ ਕਿਤੇ ਫੰਕਸ਼ਨ ਤੇ ਜਾਣਾ ਹੈਗਾ, ਭੈਣਾਂ ਪੁੱਛਣਗੇ ਇੰਨਾ ਸੋਹਣਾ ਪਲਾਜ਼ੋ ਸੂਟ ਲਿਆਂਦਾ ਕਿੱਥੋਂ ਹੈਗਾ, ਫਿਰ ਤੁਸੀਂ ਜ਼ਿਕਰ ਕਰਨਾ Wada Depot Banga ਤੋਂ ਲਿਆਂਦਾ ਹੈਗਾ।
ਦੇਖੋ ਫਿਕਰ ਕਰਨ ਦੀ ਇਹ ਵੀ ਲੋੜ ਹੈ ਨਹੀਂ ਬਈ ਗਰਮੀਆਂ ਹੈਗੀਆਂ, ਸਿਆਲਾਂ ਵਾਲੇ ਕੱਪੜੇ ਕਿੱਥੋਂ ਲੈਣੇ ਆ, ਠੰਡ ਵਾਲੇ ਕਿੱਥੋਂ ਲੈਣੇ ਆ। ਬਈ ਮੇਰਾ ਤਾਂ ਸਟੂਡੈਂਟ ਵੀਜ਼ਾ ਲੱਗ ਗਿਆ, ਮੈਂ ਤਾਂ ਚੱਲਾ ਕੈਨੇਡਾ, ਬਈ ਇੰਡੀਆ 'ਚ ਗਰਮੀ ਆ, ਉੱਥੇ ਠੰਡ ਆ, ਮੈਂ ਕਰਾਂਗੀ। Wada Depot ਇਦਾਂ ਦਾ ਸਟੋਰ ਆ ਜਿੱਥੇ ਤੁਹਾਨੂੰ ਤਿੰਨ ਸੌ ਪੈਂਹਠ ਦਿਨ ਗਰਮੀ ਵਾਲੇ ਕੱਪੜੇ ਮਿਲ ਜਾਣੇ ਆ, ਸਰਦੀਆਂ ਵਾਲੇ ਮਿਲ ਜਾਣੇ ਆ। ਆਹ ਦੇਖੋ ਵਿੰਟਰ ਲੋਅਰ, ਰੰਗ ਯਾਰ ਦੇਖੋ ਕਿੰਨੇ ਜੈਂਕੀ ਜੈਂਕੀ ਆ। ਤੁਸੀਂ ਇਹਨਾਂ ਦੇ ਤਿੰਨ ਤਿੰਨ ਹਜ਼ਾਰ ਰੁਪਏ ਬਾਜ਼ਾਰ 'ਚ ਖਰਚਦੇ, ਸਾਨੂੰ ਦੁੱਖ ਲੱਗਦਾ ਜਾਂ ਤੁਸੀਂ ਆਪਣੀ ਮਿਹਨਤ ਦੇ ਪੈਸੇ ਖਰਾਬ ਕਰਦੇ ਹੋ। ਦੁਕਾਨਦਾਰ ਤਾਂ ਬਸ ਫੱਟੇ ਚੱਕੀ ਜਾਂਦੇ ਆ। ਇੱਥੇ ਆ ਜਾਓ, ਤਿੰਨ ਹਜ਼ਾਰ ਵੀ ਨਹੀਂ ਲੈਣਾ, ਪੱਚੀ ਸੌ ਵੀ ਨਹੀਂ ਲੈਣਾ, ਦੋ ਹਜ਼ਾਰ ਵੀ ਨਹੀਂ ਲੈਣਾ, ਪੰਦਰਾਂ ਸੌ ਵੀ ਨਹੀਂ ਲੈਣਾ, ਹਜ਼ਾਰ ਵੀ ਨਹੀਂ ਲੈਣਾ, ਅੱਠ ਸੌ ਪੰਜਾਹ ਰੁਪਏ ਦੇ ਵਿੱਚ ਲੋਅਰ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਆ ਦੇਖੋ ਕੁੜੀਆਂ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਟਰੈਕ ਸੂਟ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਡਿਜ਼ਾਈਨਿੰਗ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਇਹ 'ਚ ਆਰਟੀਕਲ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਕੋਈ ਸੱਤ ਸੌ ਤੋਂ, ਕੋਈ ਅੱਠ ਸੌ, ਕੋਈ ਛੇ ਸੌ ਦਾ ਹੈਗਾ। ਇਹ ਵੀ ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਿਆ ਹੈਗਾ ਸਿਰਫ ਛੇ ਸੌ ਤੇ ਉੱਨੀ ਰੁਪਏ ਵਿੱਚ। ਚਲੋ ਕੁੜੀਆਂ ਵਾਸਤੇ ਪੰਜਾਬੀ ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਆ ਚੁੱਕੀਆਂ, ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ ਡੇਢ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ Wada Depot ਵਿੱਚ ਪੰਜਾਬੀ ਜੁੱਤੀ, ਤੁਸੀਂ ਤਾਂ ਮਰਜ਼ੀ ਸੂਟਾਂ ਨਾਲ ਤੁਸੀਂ ਪਾ ਸਕਦੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਤੁਸੀਂ ਗੋਲਡਨ ਪਸੰਦ ਕਰਦੇ ਆ, ਤੁਸੀਂ ਮਾਰੇ ਸਿਲਵਰ ਪਸੰਦ ਕਰਦੇ ਆ, ਤੁਸੀਂ ਮਲਟੀ ਸ਼ੇਡ ਪਸੰਦ ਕਰਦੇ ਹੈਗੇ ਆ। ਹਰ ਚੀਜ਼ ਉੱਪਰ ਟੈਗ ਲੱਗਿਆ, ਕੋਈ ਪੰਜ ਸੌ ਦੀ ਹੈ, ਕੋਈ ਛੇ ਸੌ ਦੀ, ਕੋਈ ਸੱਤ ਸੌ, ਜਾਣੀ ਕਿ ਸਟਾਰਟਿੰਗ ਇੱਕ ਸੌ ਪੰਜਾਹ ਤੋਂ ਹੋ ਜਾਂਦੀ ਹੈਗੀ ਆ। ਤੁਸੀਂ ਸੈਂਡਲ ਪਸੰਦ ਕਰਦੇ ਹੈਗੇ, ਪਾਰਟੀ ਵੇਅਰ ਫੈਂਸੀ ਸੀ, ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਆ। ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਮਾਰੇ ਵਰਕ ਆ ਚੁੱਕਿਆ ਹੈਗਾ, ਪਰਲ ਦਾ ਵਰਕ ਕੀਤਾ, ਹੈਂਡ ਵਰਕ ਦੇ ਵਿੱਚ ਆ ਚੁੱਕਾ ਹੈਗਾ। ਨਾਲ ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈਗਾ ਬ੍ਰਾਈਡਲ, ਜਾਣੀ ਕਿ ਰੈੱਡ ਵੀ ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ।
ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ। ਸਿਰਫ ਆਪਾਂ ਦੇਣਾ ਹੈਗਾ ਬਾਰਾਂ ਸੌ ਵਾਲਾ ਪੀਸ ਅੱਠ ਸੌ ਤੇ ਬਾਰਾਂ ਰੁਪਏ ਵਿੱਚ। ਇੰਨੇ ਸੋਹਣੇ ਸੋਹਣੇ ਕਲਰ ਡਿਜ਼ਾਈਨ ਲੈ ਕੇ ਜਾ ਸਕਦੇ ਆ। ਤੁਸੀਂ ਡੇਲੀ ਵੇਅਰ ਯੂਜ਼ ਕਰਨਾ ਚਾਹੁੰਦੇ, ਤੁਸੀਂ ਉਹ ਵੀ ਚੱਪਲਾਂ ਸਲੀਪਰ ਲੈ ਕੇ ਜਾ ਸਕਦੇ ਹੋ। ਬਹੁਤ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈਗੀ ਆ।
ਲਓ ਵੀ ਜਿਹੜੇ ਮੇਰੇ ਭਰਾ ਆ, ਪ੍ਰਵਾਹ ਤੁਹਾਨੂੰ ਵੀ ਨਹੀਂ ਕਰਨ ਦੀ ਲੋੜ ਹੈਗੀ। ਤੁਸੀਂ ਕੁੜਤੇ ਪਜਾਮੇ ਨਾਲ ਖੁੱਸੇ ਪਾਉਣੇ ਆ, ਦੇਖੋ ਪੁਰਾਣਾ ਟ੍ਰੈਡੀਸ਼ਨਲ, ਪੁਰਾਣਾ ਸੱਭਿਆਚਾਰ ਸਾਡੇ ਕੋਲ ਇਹ ਵੀ ਮਿਲ ਜਾਣੇ ਆ। ਬਾਜ਼ਾਰਾਂ 'ਚ ਜਾ ਕੇ ਤੁਸੀਂ ਜਾਂਦੇ ਹੋ, ਪਹਿਲੀ ਗੱਲ ਤੁਹਾਡਾ ਸਾਈਜ਼ ਨਹੀਂ ਮਿਲਦਾ, ਕੁਆਲਿਟੀ ਨਹੀਂ ਮਿਲਦੀ, ਫਿਰ ਰੇਟ ਬਹੁਤ ਮਿਲਦਾ। ਇੱਥੇ ਅਗਰ ਰੇਟ ਸੁਣਿਓ ਆਗੇ ਚੌਂਕ ਜਾਓਗੇ। ਹੁਣ ਦੇਖੋ ਤੁਸੀਂ ਘਰ ਬੈਠੇ ਹੋ, ਤੁਸੀਂ ਮੰਨ ਲਓ ਗੇੜੀ ਸ਼ੇੜੀ ਮਾਰਨੀ ਆ, ਨਿੱਕਰ ਦੇ ਨਾਲ ਸਲੀਪਰ ਪਾਉਣੇ ਆ, ਲੋਅਰ ਦੇ ਨਾਲ ਸਲੀਪਰ ਪਾਉਣੇ ਆ, ਜੀਨ ਦੀਆਂ ਪੈਂਟਾਂ ਨਾਲ ਪਾਉਣੇ ਆ, ਸਾਡੇ ਕੋਲ ਦੇਖੋ ਸਾਰੇ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਰੰਗ, ਹਰ ਤਰ੍ਹਾਂ ਦਾ ਸਾਈਜ਼ ਸਲੀਪਰ ਜੀ ਮਿਲ ਜਾਣਾ। ਦੇਖੋ ਕੁੜੀਆਂ ਮੁੰਡਿਆਂ ਲਈ ਤਾਂ ਹੈਗਾ ਹੀ ਆ, ਬੱਚਿਆਂ ਲਈ ਦੇਖੋ ਕਿੰਨੇ ਸੋਹਣੇ ਸੋਹਣੇ ਸ਼ੂ ਆ ਗਏ ਆ, ਪਾਰਟੀ ਵੇਅਰ ਸੈਂਡਲ ਆ ਗਏ ਆ, ਸਲੀਪਰ ਆ ਗਏ ਹੈਗੇ ਆ, ਇਹ ਵੀ ਆਏ ਨੇ ਆ। ਸੋ ਕੁੜੀਆਂ ਦੇ ਲਈ ਤਾਂ ਅਸੀਂ ਆਹ ਵੀ ਰੱਖੇ ਆ ਸਪੋਰਟ ਸ਼ੂ, ਦੇਖੋ ਬਹੁਤ ਸੋਹਣੇ ਸੋਹਣੇ ਕੁੜੀਆਂ ਲਈ ਸਪੋਰਟ ਸ਼ੂ ਵੀ ਹੈਗੇ ਆ, ਪਾਰਟੀ ਵੇਅਰ ਸੈਂਡਲਸ ਵੀ ਹੈਗੇ ਆ, ਹੀਲ ਵੀ ਹੈਗੀ ਆ, ਹਰ ਵੈਰਾਈਟੀ ਹੈਗੀ ਹੈਗੀ ਆ। ਇਸ ਦੇ ਨਾਲ ਹੁਣ ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ, ਹੁਣ ਮੁੰਡਿਆਂ ਨੂੰ ਥੋੜ੍ਹੀ ਉਹ ਪਿੱਛੇ ਛੱਡ ਸਕਦੇ ਆ। ਦੇਖੋ ਕੋਟ ਪੈਂਟ ਪਾਇਆ ਹੋਵੇ, ਨਾਲ ਇਦਾਂ ਦਾ ਸ਼ੂ ਪਾਇਆ ਹੋਵੇ ਤਾਂ ਟੌਰ ਨਿਕਲ ਜੂ। ਦੇਖੋ ਕਿੰਨਾ ਸੋਹਣਾ ਕਢਾਈ ਕਢੂਈ ਕੱਢੀ ਆ, ਕਲਰ ਹੀ ਬੜਾ ਸੋਹਣਾ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਇਹ ਚੱਲਦਾ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਰੰਗ ਕਿੰਨੇ ਸੋਹਣੇ ਆ। ਤੁਸੀਂ ਲੈਣੀਆਂ ਹੈਗੀਆਂ ਗਰਗਾਬੀਆਂ ਹੀ ਆ, ਇੱਦਾਂ ਦੀਆਂ ਲੈਣੀਆਂ ਤੇ ਇਹਦੇ ਵਿੱਚ ਹੀ ਬਹੁਤ ਸਾਰੇ ਰੰਗ ਆ, ਬਹੁਤ ਜ਼ਿਆਦਾ ਸਾਈਜ਼ ਹੈਗੇ ਆ। ਤੁਸੀਂ ਉਹ ਸੈਂਡਲ ਲੈਣੇ ਆ ਸਲੀਪਰ ਟਾਈਪ, ਉਹ ਵੀ ਤੁਹਾਨੂੰ ਮਿਲ ਜਾਣੇ। ਉਸ ਤੋਂ ਇਲਾਵਾ ਆਹ ਸਪੋਰਟ ਸ਼ੂ ਦੇਖੋ, ਤੁਸੀਂ ਚੀਜ਼ਾਂ ਨੂੰ ਚੈੱਕ ਕਰੋ। ਹੁਣ ਤੁਹਾਨੂੰ ਆਪਣੇ ਮਾਮੇ, ਫੁੱਫੜ, ਤਾਏ, ਚਾਚੇ, ਭੈਣ, ਭਰਾ, ਭੂਆ, ਮਾਸੀ ਤੋਂ ਕੈਨੇਡਾ ਤੋਂ ਨਹੀਂ ਮੰਗਾਉਣ ਦੀ ਲੋੜ ਹੈਗੀ ਸ਼ੂ। Wada Depot ਦੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਮੇਲੇ ਅਸੀਂ ਲਾਤੇ ਆ। ਛੇਤੀ ਛੇਤੀ ਪਹੁੰਚ ਜਾਓ। ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਆ। ਮੰਨ ਲਓ ਤੁਸੀਂ ਬਾਹਰ ਕਿਤੇ ਬੈਠੇ ਹੋ, ਤੁਹਾਨੂੰ ਇਹ ਦਸ ਹਜ਼ਾਰ ਦਾ ਮਿਲਣਾ, ਇੱਥੇ ਤਾਂ ਤੁਸੀਂ ਹੈਰਾਨ ਹੀ ਹੋ ਜਾਓ ਜਿਹੜਾ ਰੇਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ ਇੱਥੇ ਦਾ, ਮਤਲਬ ਕੋਈ ਹਜ਼ਾਰ, ਕੋਈ ਬਾਰਾਂ ਸੌ। ਤੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਆ, ਜਿਹੜੇ ਮਰਜ਼ੀ ਕੰਟਰੀ 'ਚ ਬੈਠੇ ਆ। ਨੰਬਰ ਸਕਰੀਨ ਤੇ ਹੈਗਾ, ਫੋਨ ਚੱਕੋ, ਆਰਡਰ ਕਰ ਲਓ, ਤੁਹਾਨੂੰ ਅਸੀਂ ਭੇਜ ਦਿਆਂਗੇ। ਬਾਈ ਜੀ ਸੋਸ਼ਲ ਮੀਡੀਆ ਤੇ ਵੀ ਦੱਸ ਦਿਓ, ਕੋਈ ਫੋਲੋ ਫੋਲੋ ਕਰਨਾ, ਲੋਕਾਂ ਨੇ ਰੋਜ਼ ਨਵੀਂ ਅਪਡੇਟ ਦੇਖਣੀ Wada Depot ਦੀ, ਕਰਨਾ ਕੀ ਪੈਣਾ ਉਹਨਾਂ ਨੂੰ?
ਭਾਜੀ ਕਰਨਾ ਕੀ ਆ, Wada Depot Banga ਤੁਸੀਂ ਭਰਨਾ ਇੰਸਟਾਗ੍ਰਾਮ, YouTube, Facebook ਤੇ। ਮਹਾਰਾਜ ਤੁਹਾਨੂੰ ਪਤਾ ਹੈ Wada Depot ਓਪਨ ਹੋਣੀ, ਸਾਰੀ ਵੈਰਾਈਟੀ ਜੋ ਅਪਡੇਟ ਹੁੰਦੀ ਹੈਗੀ ਆ, ਤੁਸੀਂ ਦੇਖ ਸਕਦੇ ਹੈਗੇ ਤੇ ਘਰ ਬੈਠ ਕੇ ਆਰਡਰ ਕਰ ਸਕਦੇ ਹੈਗੇ।
ਸੋ ਆ ਜਾਓ ਜੀ ਛੇਤੀ ਛੇਤੀ, ਤੁਹਾਡੀ ਉਡੀਕ ਕਰਦੇ ਹਾਂ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Banga.